ਤੁਸੀਂ ਕੰਮ ਕਰੋ, ਛੱਡ ਦਿਓ, ਤੁਸੀਂ ਤੁਸੀਂ ਆਪਣਾ ਕੰਮ ਕਰੋ, ਠੀਕ ਹੈ।
ਲੱਗਦਾ ਹੁਣ ਤੁਹਾਨੂੰ?
ਮੈਂ ਧੰਨਵਾਦ ਕਰਦਾ ਇਹਨਾਂ ਦਾ। ਮੇਰੇ ਗੋਲੀ ਚੱਲਣ ਤੋਂ ਦਸ ਪੰਦਰਾਂ ਮਿੰਟ ਬਾਅਦ ਹੀ ਪੁਲਿਸ ਨਾਲੋਂ ਪਹਿਲਾਂ ਤਾਂ ਐਮ ਐਲ ਏ ਸਾਹਿਬ ਆ ਚੁੱਕੇ ਦੇ ਸੀਗੇ। ਕਹਿਣ ਦਾ ਭਾਵ ਇਹ ਕਿ ਇਹਨਾਂ ਨੇ ਸਾਨੂੰ ਪੂਰਾ ਆਸ਼ਵਾਸਨ ਦਵਾਇਆ ਕਿ ਤੁਸੀਂ ਟੌਰ ਨਾਲ ਆਪਣੀ ਦੁਕਾਨਦਾਰੀ ਕਰੋ, ਜੇ ਤੁਹਾਡਾ ਵਾਲ ਵੀ ਵਿੰਗਾ ਹੋਏਗਾ ਤਾਂ ਮੈਂ ਜ਼ਿੰਮੇਵਾਰ ਹਾਂ। ਹਾਲ ਫਿਲਹਾਲ ਹੁਣ ਅਸੀਂ ਬਾਜ਼ਾਰ ਖੋਲ੍ਹ ਰਹੇ ਹਾਂ ਅਤੇ ਬੰਦ ਇਹ ਹੈ ਕਿ ਇਹ ਕਹਿੰਦੇ ਬਣਦੀ ਕਾਰਵਾਈ ਹੋਏਗੀ, ਬੰਦੇ ਝੱਟ ਫੜੇ ਜਾਣਗੇ ਅਤੇ ਇੱਥੇ ਹੀ ਲਿਆਂਦੇ ਜਾਣਗੇ ਅਤੇ ਸਾਰਿਆਂ ਸਾਹਮਣੇ ਉਹ ਦੱਸੇ ਜਾਣਗੇ ਕਿ ਇਹ ਬੰਦੇ ਨੇ ਅਤੇ ਉਹਨਾਂ ਨੂੰ ਇੱਥੇ ਹੀ ਸਜ਼ਾ ਮਿਲੇਗੀ। ਇਹੋ ਜਿਹੇ ਐਮ ਐਲ ਏ ਮੈਂ ਦੇਖੋ ਜੀ ਵੀਹ ਪੰਜੀ ਸਾਲ ਹੋ ਗਏ, ਮੈਂ ਤਾਂ ਕਦੀ ਨਹੀਂ ਵੇਖਿਆ, ਨਹੀਂ ਤਾਂ ਪਹਿਲੀਆਂ ਸਰਕਾਰਾਂ ਵੀ ਆਈਆਂ, ਉਹਨਾਂ ਉਹਨਾਂ ਨੇ ਕੋਈ ਐਡਾ ਨਹੀਂ ਚੱਲਿਆ, ਪਰ ਇਹ ਸਾਥ ਦਿੰਦੇ ਨੇ।
ਸ- ਸ- ਸੰਤੁਸ਼ਟ ਹੋ ਤੁਸੀਂ ਹੁਣ?
ਇਹਨਾਂ ਨੇ ਮੈਨੂੰ ਪੂਰਾ ਭਰੋਸਾ ਦਵਾਇਆ ਕਿ ਅੱਜ ਤੋਂ ਬਾਅਦ ਨਾ ਤੈਨੂੰ ਕੋਈ ਫੋਨ ਆਏਗਾ, ਨਾ ਤੇਰੇ 'ਤੇ ਕੋਈ ਇਹੋ ਜਿਹੀ ਕਾਰਵਾਈ ਹੋਏਗੀ। ਬਾਕੀ ਮੈਂ ਗੱਲ ਕਰਨੀ ਚਾਹੁੰਦਾ ਕਿ ਛੋਟੇ ਦੁਕਾਨਦਾਰ ਨਾਲ ਹੀ ਖੜ੍ਹੇ ਆ ਅਤੇ ਸਭ ਨਾਲ ਹੀ ਖੜ੍ਹੇ ਆ। ਬਾਕੀ ਹੁਣ ਬਾਜ਼ਾਰ ਖੁੱਲ੍ਹ ਰਿਹਾ ਅਤੇ ਅਗਾਂਹ ਲਈ ਵੇਖੋ ਚੰਗਾ ਹੀ ਹੋਏ ਜੋ ਹੋਏ।
ਮੋਨੂ ਜੀ, ਪਹਿਲੇ ਤੁਹਾਡੀਆਂ ਲੱਤਾਂ ਕੰਬਦੀਆਂ ਸੀ, ਉਸ ਤੋਂ ਬਾਅਦ ਹੁਣ ਨਹੀਂ, ਤੁਸੀਂ ਕਿਹਾ ਵੀ ਐਮਐਲਏ ਸਾਹਿਬ।
ਹੁਣ ਵੀ ਵੈਸੇ ਤਾਂ ਕੰਬਣ ਹੀ ਡਈਆਂ ਭਾਜੀ।
ਇਹ ਸ਼ਹਿਰ ਬਟਾਲੇ ਦੇ ਵਿੱਚ ਮੋਨੂ ਮਲਹੋਤਰਾ ਜੀ ਦੀ ਸ਼ਾਪ ਦੇ ਉੱਤੇ ਗਿਆਰਾਂ ਵੱਜ ਕੇ ਚਾਲੀ ਕੁ ਮਿੰਟ ਦੇ ਉੱਤੇ ਫਾਇਰ ਹੋਇਆ। ਕੋਈ ਦਹਿਸ਼ਤਗਰਦ ਆ ਕੇ ਫਾਇਰ ਕਰਕੇ ਗਿਆ। ਤੋ ਸਾਡੀਆਂ ਟੀਮਾਂ, ਅਸੀਂ ਸੀ ਆਈ ਏ ਤੋਂ ਵੱਖ-ਵੱਖ ਟੀਮਾਂ ਬਣਾ ਕੇ ਡਿਪਲੋਏ ਕਰਤੀਆਂ। ਤੋ ਕੋਸ਼ਿਸ਼ ਹੈ ਵੀ ਅੱਜ ਈਵਨਿੰਗ ਤੱਕ ਨਹੀਂ, ਵਿਦਇਨ ਵਨ ਡੇਜ਼ ਅਸੀਂ ਇਹਨੂੰ ਕਰੈਕ ਕਰ ਲਾਂਗੇ। ਜਿੰਨੇ ਵੀ ਹੁਣ ਤੱਕ ਇੱਦਾਂ ਦੇ ਕੇਸ ਹੋਏ ਆ, ਸਿਰਫ ਤੁਹਾਡੇ ਮਾਧਿਅਮ ਨਾਲ ਮੈਂ ਇਹੀ ਦੱਸਣਾ ਚਾਹੂੰਗਾ ਵੀ ਇਹਨੂੰ ਆਪਾਂ ਹਾਈਪ ਨਾ ਦਈਏ, ਵੀ ਤਾਂ ਕਿ ਇਹਨੂੰ ਇੱਕ ਵੈਲੋਸਿਟੀ ਮਿਲੇ। ਤਾਂ ਬੈਟਰ ਇਹ ਆ ਵੀ ਇਹਨੂੰ ਪੁਲਿਸ ਨੂੰ ਮੌਕਾ ਦਿੱਤਾ ਜਾਵੇ। ਇੱਕ ਵਿਦਇਨ ਵਨ ਡੇਜ਼ ਅਸੀਂ ਇਹਨੂੰ ਕਰੈਕ ਕਰਕੇ ਤੁਹਾਡੇ ਸਾਹਮਣੇ ਲਿਆਵਾਂਗੇ।
ਸਰ, ਕਿੰਨੇ ਬੰਦੇ ਆਏ ਸੀ ਤੇ ਕਿੰਨੇ ਫਾਇਰ ਹੋਏ?
ਫਿਲਹਾਲ ਜੋ ਅਹ, ਮੇਰੇ ਕੋਲ ਰਿਕਾਰਡ ਆਇਆ ਹੈ, ਸੀ ਸੀ ਟੀ ਵੀ ਦੀ ਫੁਟੇਜ ਸਾਡੇ ਕੋਲ ਆ ਗਈ ਹੈ। ਫਾਇਰ ਤਾਂ ਉਹ ਕਰਕੇ ਬੰਦਾ ਭੱਜਿਆ ਹੈ।
ਸੁਣਨ 'ਚ ਇੱਕ ਵੀ ਆਇਆ ਹੈ, ਕੋਈ ਕਹਿ ਰਿਹਾ ਸ਼ਾਇਦ ਦੋ ਕੀਤੇ ਆ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ। It is too early, ਮੈਂ ਕੋਈ ਐਵੇਂ ਗੱਲ ਤੁਹਾਨੂੰ ਦੱਸਾਂ। ਅਸੀਂ ਕਰੈਕ ਕਰਕੇ।
ਉਹ ਪੈਦਲ ਆਇਆ ਸੀ?
ਹਾਂ, ਬੰਦਾ ਪੈਦਲ ਤਾਂ ਇੱਥੇ ਤੱਕ ਨਹੀਂ ਆਇਆ, ਮੂਹਰੇ ਪੈਦਲ ਆਇਆ, ਹੋ ਸਕਦਾ ਪਿੱਛੇ ਕਿਸੇ ਨੂੰ ਖੜਾ ਕਰਕੇ ਆਇਆ ਹੋਵੇ। ਤੋ it is too early, ਕੁਝ ਕਹਿਣ ਤੋਂ ਪਹਿਲਾਂ ਮੈਨੂੰ ਇਹ ਵੈਰੀਫਾਈ ਕਰਨਾ ਚ- ਬਣਦਾ ਹੈ, ਉਹ ਕਰਕੇ ਫਿਰ ਤੁਹਾਨੂੰ ਵੀ will let you know.
ਕਹਿੰਦੇ ਉਮਰ ਵੀ ਛੋਟੀ ਸੀ ਉਹਦੀ ਜਿਹਨੇ ਫਾਇਰ ਕੀਤੀ।
ਆ ਜੋ ਸੀਸੀਟੀਵੀ 'ਚ ਸਾਨੂੰ ਨਜ਼ਰ ਆ ਰਿਹਾ ਹੈ, ਕੋਈ ਛੋਟੀ ਉਮਰ ਦਾ ਹੀ ਯੂਥ ਗਾਏ ਹੈ ਉਹ। ਅਸੀਂ
ਸਰ, ਬੜਾ ਭੀੜ ਭਾੜ ਵਾਲਾ ਇਲਾਕਾ ਸੀ ਇਹ ਜਿੱਥੇ ਆਣ ਕੇ ਵੈਸੇ।
ਸਰ, ਜਿਹੜੇ ਇੱਦਾਂ ਦੇ ਕੰਮ ਕਰਾਉਂਦੇ ਨੇ, ਉਹਨਾਂ ਨੂੰ ਕੀ ਵਾਰਨਿੰਗ ਦੇਣਾ ਚਾਹੁੰਦੇ ਹੋ, ਜਿਹੜੇ ਇਹਨਾਂ ਦੇ ਪਿੱਛੇ ਨੇ?
ਦੇਖੋ, ਬਟਾਲਾ ਅ, ਪੰਜਾਬ ਪੁਲਿਸ ਵੈਸੇ ਹੀ ਸਟਰੋਂਗ ਹੈ, ਬਟਾਲਾ ਪੁਲਿਸ ਬਹੁਤ ਸਟਰੋਂਗ ਹੈ। ਤਾਂ ਮੈਸੇਜ ਬੜਾ ਕਲੀਅਰ ਹੈ। ਤੁਹਾਨੂੰ ਕਰਕੇ ਦੱਸਾਂਗੇ ਤਾਂ ਜ਼ਿਆਦਾ ਅੱਛਾ ਲੱਗੇਗਾ। ਤਾਂ ਮੈਨੂੰ ਇੱਕ ਦਿਨ ਦਾ ਮੌਕਾ ਦਿਓ, ਤੁਹਾਨੂੰ ਅਸੀਂ ਬੰਦਾ ਟਰੇਸ ਕਰਕੇ।
ਸਰ, ਕੁਛ ਦਿਨ ਪਹਿਲਾਂ ਇਹਨਾਂ ਨੂੰ ਫਿਰੌਤੀ ਦੀ ਕਾਲ ਆਈ ਸੀਗੀ ਤੇ ਉਹਦੇ ਉੱਤੇ ਪਹਿਲੇ ਕਾਰਵਾਈ ਕਿਉਂ ਨਹੀਂ ਹੋਈ?
ਜੀ। ਉਹ ਮੈਨੂੰ ਇਹਨਾਂ ਨੇ ਹੁਣ ਜਿਹੜੀ ਗੱਲ ਕਲੀਅਰ ਕੀਤੀ, ਉਹ ਮੈਂ ਵੈਰੀਫਾਈ ਕਰਦਾ ਹਾਂ। ਅਸੀਂ ਉਹ 'ਤੇ ਵਰਕ ਕਰ ਰਹੇ ਹਾਂ, ਜਿਹੜੀ ਕਾਲ ਦੀ ਤੁਸੀਂ ਜ਼ਿਕਰ ਕਰ ਰਹੇ ਹੋ। ਤੋ ਅਸੀਂ ਤੁਹਾਨੂੰ ਵਿਦਇਨ ਡੇਜ਼ ਹੀ ਕੋਈ ਰਿਜ਼ਲਟ ਅੱਛਾ ਦੇਵਾਂਗੇ।
ਸਰ, ਮਾਰਕੀਟ ਵੀ ਬੰਦ ਹੋ ਗਈ ਹੈ ਤੇ ਉਹ ਕਿਆ ਹੁਣ?
ਨਹੀਂ, ਕੋਈ ਮਾਰਕੀਟ ਬੰਦ ਨਹੀਂ ਹੈ। ਮੇਰੇ ਮਾਰਕੀਟ ਐਸੋਸੀਏਸ਼ਨ ਐਮਐਲਏ ਸਾਹਿਬ ਮੇਰੇ ਨਾਲ ਹੀ ਹੈ। ਇਹਨਾਂ ਦੀ ਮਾਰਕੀਟ ਐਸੋਸੀਏਸ਼ਨ ਨਾਲ ਗੱਲ ਵੀ ਹੋ ਗਈ ਹੈ, ਇੱਥੇ ਹੀ ਉਹਨਾਂ ਦੇ ਅਹੁਦੇਦਾਰ ਹੈਗੇ ਆ। ਤੋ ਪੁਲਿਸ ਨੂੰ ਟਾਈਮ ਦੇਣਾ ਬਣਦਾ ਹੈ, ਤੋ ਸਾਨੂੰ ਕੰਮ ਕਰਨ ਦਾ ਮੌਕਾ ਦਿਓ ਤਾਂ ਕਿ ਅਸੀਂ ਇਹਨੂੰ ਕਲੀਅਰ ਕਰਕੇ ਤੁਹਾਡੇ ਸਾਹਮਣੇ ਲਿਆ ਦਈਏ।
Thank you.
ਚਲੋ।
ਹਾਂਜੀ ਸਰ, ਇਹ ਜਿਹੜੀ ਗੋਲੀ ਚੱਲੀ ਹੈ, ਇਹਦੇ ਬਾਰੇ ਦੱਸ ਦਿਓ।
ਅ, ਬਿਲਕੁਲ ਜੀ, ਅ, ਜਿਹੜੀ ਆ ਘਟਨਾ ਹੋਈ ਹੈ, ਇਹਦੇ ਵਿੱਚ ਅ, ਮੈਨੂੰ ਪਤਾ ਲੱਗਾ ਤੇ ਮੈਂ ਉਸੇ ਟਾਈਮ ਹੀ ਆਪਣੇ ਵੀਰ ਦੀ ਦੁਕਾਨ ਤੇ ਆ, ਕਿਉਂਕਿ ਇਹ ਸਾਡੇ ਪਰਿਵਾਰ ਦਾ ਜੀ ਹੈ, ਕੋਈ ਚੱਕਰ ਨਹੀਂ। ਬਟ ਹਾਂ, ਮੈਂ ਬਟਾਲਾ ਪੁਲਿਸ ਨੂੰ ਇਹ ਵੀ ਇੱਕ ਤੇ ਹੁੰਦਾ ਨਾ ਵੀ ਅ, ਮੈਂ ਕਹਿ ਦਿਆਂ ਵੀ ਪੁਲਿਸ ਕੰਮ ਨਹੀਂ ਕਰ ਰਹੀ। ਹੁਣ ਤੱਕ ਜਿੰਨੇ ਵੀ ਬਟਾਲੇ ਦੇ ਵਿੱਚ ਗਲਤ ਅਨਸਰਾਂ ਨੇ ਕੋਈ ਵੀ ਦਿੱਕਤ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹ ਸਾਰੇ ਕੇਸ ਜਿਹੜੇ ਇਹਨਾਂ ਨੇ ਟਰੇਸ ਕੀਤੇ ਨੇ। ਸੋ ਜਿਹੜਾ ਵੀ ਵੇਖੋ, ਮੈਂ ਅੱਗੇ ਵੀ ਇੱਕੋ ਗੱਲ ਕਹਿੰਦਾ ਹੁੰਦਾ ਵੀ ਇਹ ਆਬਾਦੀ ਢਾਈ ਲੱਖ ਬੰਦੇ ਦੀ ਹੈ, ਕੋਈ ਐਸਾ ਪੈਰਾਮੀਟਰ ਨਹੀਂ ਬਣਿਆ ਵੀ ਕਿਹਦੇ ਮਾਈਂਡ ਦੇ ਅੰਦਰ ਕੀ ਚੱਲਦਾ, ਪਰ ਜਿਹੜਾ ਕੋਈ ਗਲਤ ਕੰਮ ਕਰਦਾ ਹੈ, ਉਹ ਕਦੇ ਵੀ ਬਖਸ਼ਿਆ ਨਹੀਂ ਜਾਊਗਾ। ਚਾਹੇ ਅੱਗੇ ਜਲੰਧਰ ਰੋਡ ਤੇ ਵਾਰਦਾਤ ਹੋਈ ਸੀ, ਉਹ ਵੀ ਕੇਸ ਟਰੇਸ ਕਰਕੇ ਜਿਹੜਾ ਵਾ ਵੀ ਉਹ ਕਾਨੂੰਨ ਜੋ ਵੀ ਆਪਣਾ ਕੰਮ ਕਰ ਰਿਹਾ, ਔਰ ਇਹ ਵੀ ਜਿਹੜਾ ਵੀ ਇਨਸਾਨ ਗਲਤ ਕਰੂਗਾ, ਠੀਕ ਹੈ, ਉਹ ਕਾਨੂੰਨ ਆਪਣਾ ਕੰਮ ਕਰ ਰਿਹਾ ਔਰ ਕਾਨੂੰਨ ਭਲੀ ਭਾਂਤ ਜਿਹੜਾ ਵਾ ਵੀ ਉਹ ਆਪਣਾ ਕੰਮ ਕਰਕੇ ਜੋ ਵੀ ਸੰਗਤ ਨੂੰ, ਲੋਕਾਂ ਨੂੰ ਜਿਹੜਾ ਦੱਸੂਗਾ ਵੀ ਜਿਹੜਾ ਗਲਤ ਕਰਦਾ ਹੈ, ਉਹਦੀ ਗਲਤ ਦੀ ਸਜ਼ਾ ਜਿਹੜੀ ਜੋ ਬਣਦੀ ਉਹਨੂੰ ਮਿਲੂਗੀ ਮਿਲੂਗੀ ਠੀਕ।